ਮੀਂਹ ਨਹੀਂ ਹਟਿਆ ਬਾਈ ਬਿਲਕੁਲ ਵੀ। ਦੂਜਾ ਦਿਨ ਆ ਨਾ, ਤੀਜਾ ਦਿਨ ਆ ਅੱਜ, ਦੂਜਾ ਦਿਨ ਬਿਲਕੁਲ ਨਹੀਂ ਹਟਿਆ, ਆਈਂ ਪਈ ਜਾਂਦਾ। ਉਹ ਦੇਖੋ, ਵਿਊ ਦੇਖ ਲਓ। ਬੱਦਲ ਫਿਰਦੇ ਆ ਥੱਲੇ ਹੀ। ਬੱਸ 'ਚ ਆ ਕੇ ਮਸਾਂ ਸਾਹ ਜਿਹਾ ਆਇਆ ਵਾ। ਬਾਹਰ ਤਾਂ ਬਹੁਤ ਠੰਡ ਸੀਗੀ, ਬਹੁਤ ਜ਼ਿਆਦਾ। ਜਿਵੇਂ ਮੀਂਹ ਦੇ ਵਿੱਚ ਬਰਫ਼ ਡਿੱਗਦੀ ਹੁੰਦੀ ਆ ਨਾ, ਐਂ ਬਰਫ਼ ਡਿੱਗਦੀ ਆ। ਮੈਂ ਵੀ ਕਿਹਾ ਮੀਂਹ ਵੀ ਨਹੀਂ ਪੈਂਦਾ ਹੈਗਾ, ਕਿਉਂਕਿ ਕਣੀਆਂ ਜਿਹੀਆਂ ਜਿਵੇਂ ਹੱਥ ਤੇ ਡਿੱਗਦੀਆਂ ਨਹੀਂ ਸੀਗੀਆਂ, ਬਹੁਤ ਬਰੀਕ ਬਰੀਕ ਬਰਫ਼ ਪੈਣ ਲੱਗੀ ਹੋਈ ਸੀਗੀ। ਹਾਂ, ਇਹ ਹੱਥ ਸੁੰਨ ਹੋ ਗਏ ਬਾਹਰ ਖੜ੍ਹਿਆਂ ਦੇ, 5 ਕੁ ਮਿੰਟ ਹੀ ਖੜ੍ਹੇ ਆ। ਹੀਟਰ ਚੱਲਦਾ, ਬਸ ਸਾਹ ਜਿਹਾ ਆਇਆ ਅੱਜ। ਬੰਦਾ ਵੀਡੀਓ ਬਣਾਊ ਤਾਂ ਕੀ ਬਣਾਊ? ਹੁਣ ਵੀਰਵਾਰ ਦਾ ਮੀਂਹ ਪੈਂਦਾ ਸੀ, ਅੱਜ ਸਵੇਰੇ ਵੀ ਮੀਂਹ ਪੈਂਦੇ ਚ ਆਏ ਆ ਕੰਮ ਤੇ, ਤੇ ਅੱਜ ਹਟਿਆ 11-12 ਕੁ ਵਜੇ ਆ। ਹੁਣ ਧੁੱਪ ਕੁ ਨਿਕਲੀ ਆ, ਉਹ ਫੇਰ ਬੱਦਲ ਬਹੁਤ ਆਉਂਦਾ ਵਾ। ਸ਼ਨੀ ਐਤਵਾਰ ਵੀ ਉਵੇਂ ਹੀ ਗਿਆ, ਤੇ ਨਾ ਕਿਤੇ ਜਾ ਕੇ ਵੀਡੀਓ ਬਣਾ ਹੁੰਦੀ ਆ, ਤੇ ਉਵੇਂ ਹੀ ਫਿਰ ਯਾਰ ਹਟਿਆ ਹੀ ਨਹੀਂ, ਇੱਕ ਸਕਿੰਟ ਨਹੀਂ ਹਟਿਆ ਵੀਰਵਾਰ ਦਾ, ਉਵੇਂ ਹੀ ਪਈ ਗਿਆ। ਫਿਰ ਅੰਦਰ ਹੀ ਬੈਠੇ ਰਹਿਣਾ ਹੁੰਦਾ, ਹੋਰ ਕਿਹੜਾ ਕੋਈ ਕਰਨ ਨੂੰ ਹੁੰਦਾ ਵਾ, ਤਾਂ ਕਰਕੇ ਵੀਡੀਓ ਵੀ ਨਹੀਂ ਬਣਾ ਹੁੰਦੀ ਹੈਗੀ। ਉੱਥੋਂ ਕੁ ਬੱਦਲ ਉੱਠਣਾ ਆ। ਰਾਤ ਨੂੰ ਫੇਰ ਮੀਂਹ ਦੱਸਿਆ ਹੋਇਆ ਵਾ। ਹਰਿਆਲੀ ਦੇਖੋ ਕਿੰਨੀ ਹੋ ਗਈ ਹੁਣ ਪਹਾੜਾਂ ਤੇ। ਆਹ ਦੇਖੋ, ਆਹ 15-20 ਦਿਨਾਂ ਦੇ ਵਿੱਚ ਵਿੱਚ ਹੀ ਪੱਤੇ ਆ ਗਏ। ਪਹਿਲਾਂ ਮੈਂ ਤੁਹਾਨੂੰ ਇੱਕ ਦੋ ਵਾਰੀ ਦਿਖਾਏ ਆ ਵੀਡੀਓ ਦੇ ਵਿੱਚ। ਆ ਇੰਡੀਆ ਜਾਣ ਤੋਂ ਪਹਿਲਾਂ ਹੀ ਦਿਖਾਏ ਸੀਗੇ। ਜਮਾਂ ਹੀ ਪੱਤੇ ਆ ਹਰਿਆਲੀ ਮੈਂ ਦਰਖਤ ਦੇ ਹੁਣ ਆਉਣ ਲੱਗੇ ਆ ਇਹਦੇ ਹਜੇ, ਹਨਾ। ਇਹ ਕੋਈ ਹੋਰ ਹੋਣਾ ਉਹਨਾਂ ਨਾਲੋਂ, ਪਰ ਉਹੀ ਲੱਗਦਾ ਵਾ। ਇਹਦੇ ਪਤਾ ਨਹੀਂ ਕਾਹਤੇ ਹੌਲੀ ਹੌਲੀ ਆਏ ਨੇ। ਸਾਫ਼ ਤਾਂ ਸਾਰੇ ਹੀ ਇੱਕ ਵਾਢਿਓਂ ਕੀਤੇ ਪਏ ਸੀਗੇ, ਪਰ ਹੋਣੇ ਆ, ਕਈਆਂ ਦੀ ਉਮਰ ਹੋ ਗਈ ਹੋਣੀ ਆ, ਇਹ ਹਜੇ ਹੁਣ ਲਾਏ ਹੋਣਗੇ, ਫਰਕ ਹੋਣਾ ਕੁਛ ਨਾ ਕੁਛ ਤਾਂ। ਇਹਨਾਂ ਦੀਆਂ ਵੀ ਉਮਰਾਂ ਹੁੰਦੀਆਂ ਹੀ ਨੇ, ਮੈਨੂੰ ਲੱਗਦਾ ਹੁੰਦੀਆਂ ਹੀ ਨੇ ਉਮਰਾਂ ਦਰਖਤਾਂ ਦੀਆਂ ਵੀ।
ਯਾਨੀ ਕਿ ਹਰਾ ਹੀ ਹਰਾ, ਗ੍ਰੀਨ ਹੀ ਗ੍ਰੀਨ ਹੋ ਚੱਲਿਆ ਇਟਲੀ ਸਾਰਾ। ਇਟਲੀ ਕਿਉਂ, ਯੂਰਪ ਹੀ ਸਾਰਾ ਗ੍ਰੀਨ ਹੋ ਜਾਣਾ ਬਸ ਹੁਣ। ਆਹ 3-4 ਮਹੀਨੇ ਹਰਾ ਹੀ ਹਰਾ ਰਹਿਣਾ ਵਾ। ਮੁੜ ਕੇ ਸਤੰਬਰ ਕੁ ਦੇ ਵਿੱਚ ਫੇਰ ਪੱਤੇ ਝੜਨ ਲੱਗ ਜਾਂਦੇ ਆ। ਅਗਸਤ, ਹਾਂ, ਸਤੰਬਰ 'ਚ ਪੱਤੇ ਝੜਨ ਲੱਗ ਜਾਣੇ ਨੇ ਫਿਰ। ਦਿਨਾਂ ਦਾ ਦੇਖ ਲਓ ਕਿੰਨਾ ਫਰਕ ਪੈ ਗਿਆ। 6:30 ਹੋ ਗਏ, ਕਿੱਡਾ ਦਿਨ ਖੜਾ ਹਜੇ ਵੀ। 9-10 ਕੁ ਤੇ, 9, 5, 10 ਕੁ ਤੇ ਯਾਨੀ ਕਿ ਹੁੰਦੀ ਆ ਹੱਦ ਬਸ। ਉਦੋਂ ਬਾਅਦ ਫੇਰ ਘਟਣ ਲੱਗ ਜਾਂਦਾ ਵਾ, ਫੇਰ ਦਿਨ ਛੋਟੇ ਹੋਣ ਲੱਗ ਜਾਂਦੇ ਹੁੰਦੇ ਆ। 9, 10 ਜਾਂ 15, 9:15 ਵਜੇ ਤੱਕ ਹੁੰਦਾ ਬਸ। ਮੂਹਰੇ ਤਾਂ 9 ਵਜੇ ਐਨ ਸੂਰਜ ਖੜਾ ਹੋਇਆ ਕਰੂਗਾ, 9-10 ਤੇ ਛਿਪਦਾ ਹੁੰਦਾ ਸੂਰਜ। ਤੇ ਰਾਤਾਂ ਤਾਂ ਬਹੁਤ ਛੋਟੀਆਂ ਹੋ ਜਾਣੀਆਂ ਨੇ, ਬਹੁਤ ਛੋਟੀਆਂ ਰਾਤਾਂ। ਗਰਮੀਆਂ 'ਚ ਨਹੀਂ ਨੀਂਦ ਪੂਰੀ ਹੁੰਦੀ ਹੁੰਦੀ, ਜੇ ਛੁੱਟੀ ਹੋਵੇ ਤਾਂ ਹੀ ਨੀਂਦ ਪੂਰੀ ਹੁੰਦੀ ਆ, ਨਹੀਂ ਤਾਂ 11 ਊਈਂ ਵੱਜ ਜਾਂਦੇ ਆ 11। ਹੁਣ 6:30 ਤਾਂ ਹੋ ਵੀ ਗਏ। 7, 7:30, ਮੇਰਾ 7, 7:15, 7:30 ਵਜੇ ਛਿਪੂਗਾ ਹੁਣ। ਸ਼ਨੀਵਾਰ ਨੂੰ ਪਿਆ ਹਜੇ 1 ਘੰਟੇ ਦਾ ਫਰਕ। ਸਿਆਲਾਂ 'ਚ 4.5 ਘੰਟੇ ਦਾ ਫਰਕ ਹੁੰਦਾ ਇੰਡੀਆ ਨਾਲੋਂ, ਤੇ ਹੁਣ ਗਰਮੀਆਂ 'ਚ 3.5 ਘੰਟੇ ਦਾ ਰਹਿ ਜਾਂਦਾ ਵਾ। ਆਹ ਸ਼ਨੀਵਾਰ ਨੂੰ ਚੇਂਜ ਹੋਇਆ ਟਾਈਮ। ਐਂ ਲੱਗਦਾ ਜਿਵੇਂ ਹਜੇ 4 ਕੁ ਵਜੇ ਹੁੰਦੇ ਆ। ਮੈਂ ਕਿਤੇ ਮਗਰ ਹੀ ਪੈ ਗਿਆ ਪਤੰਦਰ, ਹੈ ਛੋਟਾ ਜਿਹਾ ਸੀ, ਮੈਂ ਡਰ ਗਿਆ। ਹਾਂ, ਦੇਖ ਲਓ, ਆਹ ਕੰਮ ਆ ਇੱਥੇ ਮੌਸਮ ਦਾ। ਇੱਥੋਂ ਕਿੱਥੋਂ ਸੜਕਾਂ ਸੁੱਕੀਆਂ ਰਹਿੰਦੀਆਂ ਨੇ ਇੱਥੇ। ਆਹ ਮੌਸਮ, ਆਹ ਟਾਈਮ ਦੇ ਵਿੱਚ ਤਾਂ ਹਜੇ ਘਟ ਜਾਂਦਾ ਹੁੰਦਾ ਮੀਂਹ, ਐਤਕੀ ਮੀਂਹ ਵੱਧ ਆ ਆਹ ਟਾਈਮ 'ਚ। ਕੱਲ੍ਹ ਮਾੜਾ ਜਿਹਾ ਦਿਨ ਲੱਗਿਆ, ਅੱਜ ਦੇਖ ਲਓ ਫੇਰ ਹੁਣ ਪਈ ਜਾਂਦਾ ਵਾ। ਵਿਊ ਦੇਖੋ ਕਿੰਨਾ ਸੋਹਣਾ।